Amritpal Singh ਹੋਰਾਂ ਬਾਰੇ। ਅੰਮ੍ਰਿਤਪਾਲ ਸਿੰਘ ਹੋਰਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ। ਮਿੰਟੂ ਜੀ, ਪਿਛਲੇ ਗੇੜੇ ਮੈਨੂੰ ਯਾਦ ਹੈ ਤੁਸੀਂ ਕਿਹਾ ਸੀ ਕਿ ਇਹਨਾਂ ਨੇ ਕਾਰਵਾਈ ਕਰਨ ਲੱਗੇ ਦੇਰ ਲਾਤੀ, ਤਾਂ ਕਰਕੇ ਜਿਹੜਾ ਇਜਲਾਸ ਦੇ ਵਿੱਚ ਪਹੁੰਚ ਨਹੀਂ ਸਕੇ।
ਸਰਦ ਰੁੱਤ ਦੇ ਸੈਸ਼ਨ ਵੇਲੇ ਜੀ।
ਹਾਂਜੀ ਹਾਂਜੀ। ਪਰ ਇਸ ਵਾਰੀ ਇਹ ਗੱਲ ਆਪਾਂ ਕਹੀ ਵੀ ਸੀ ਕਿ ਅਗਾਊਂ ਇਹਨਾਂ ਨੇ ਆਪਣੀ ਤਿਆਰੀ ਸ਼ੁਰੂ ਕੀਤੀ, ਅਗਾਊਂ ਇਹਨਾਂ ਨੇ ਕਹਿ ਲਓ ਕਿ ਇੱਕ ਤਰ੍ਹਾਂ ਦੀ ਪਟੀਸ਼ਨ ਪਾਈ, ਪਰ ਨਤੀਜਾ ਇਸ ਵਾਰੀ ਵੀ ਉਹੀ, ਕਹਿੰਦੇ ਕਿ ਫੇਰ ਇਜਲਾਸ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਮਿਲੀ।
ਕੱਲ ਸ਼ਾਮੀ ਨਾ ਲਗਭਗ ਸੱਤ ਸਾਢੇ ਸੱਤ ਕੋਰਟ ਦਾ ਆਰਡਰ ਆ ਜਾਂਦਾ ਹੈ।
ਜੀ।
ਅੱਛਾ, ਉਹਦੇ ਵਿੱਚ ਪੰਜਾਬ ਸਰਕਾਰ ਨੇ ਜੋ ਤਰਕ ਪੇਸ਼ ਕੀਤਾ, ਉਸੇ ਆਧਾਰ ਤੇ ਹੀ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਜਿਹੜੀ ਉਹ ਡਿਕਲਾਈਨ ਹੋ ਗਈ।
ਜੀ।
ਹੁਣ ਮਸਲਾ ਕੀ? ਮਸਲਾ ਇਹ ਕਿ ਪੰਜਾਬ ਸਰਕਾਰ ਕਹਿੰਦੀ ਆ ਕਿ ਬਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਨਾਲ, ਐਮਪੀ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਨਾਲ ਲਾ ਕਾਨੂੰਨੀ ਫੈਲ ਸਕਦੀ ਆ।
ਹੂੰ
ਇਹਨੂੰ ਆਪਾਂ ਸੰਖੇਪ ਦੇ ਵਿੱਚ ਜੇ ਸਮੇਟਣਾ ਹੋਵੇ, ਬਈ ਗੱਲ ਇਹ ਆ, ਮੈਂ ਕੋਈ ਅੰਮ੍ਰਿਤਪਾਲ ਸਿੰਘ ਦਾ ਸਪੋਰਟਰ ਨਹੀਂ ਹੈਗਾ, ਠੀਕ ਹੈ ਨਾ, ਪਰ ਯਾਰ ਇੱਕ ਚੀਜ਼ ਤੁਸੀਂ ਦੇਖੋ ਕਿ ਜੇ ਐਦਾਂ ਸੈਸ਼ਨ ਦਰ ਸੈਸ਼ਨ ਹੀ ਲੰਘਾਈ ਜਾਣਾ ਤਾਂ ਫਿਰ ਇਹ ਕਾਨੂੰਨ ਹੀ ਬਦਲ ਦਿਓ ਕਿ ਕੋਈ ਜੇਲ੍ਹ ਦੇ ਵਿੱਚੋਂ ਐਮਪੀ ਬਣ ਸਕਦਾ, ਫਿਰ ਫਾਇਦਾ ਕੀ ਹੈ ਮੈਨੂੰ ਦੱਸੋ?
ਜੀ। ਹੂੰ ਜੀ ਬਿਲਕੁਲ। ਹੂੰ ਆਪਣੀ ਗੱਲ ਨਹੀਂ ਉਹ ਰੱਖ ਸਕਦੇ, ਕਹਿ ਨਹੀਂ ਸਕਦੇ, ਹੈ ਨਾ।
ਕਮਾਲ ਦੀ ਗੱਲ ਹੈ ਯਾਰ।
ਹੂੰ
ਠੀਕ ਹੈ, ਲਾ ਕਾਨੂੰਨੀ, ਕਿਉਂਕਿ ਲਾਅ ਐਂਡ ਆਰਡਰ ਤੁਹਾਡਾ ਵਿਸ਼ਾ ਹੈ, ਸਟੇਟ ਸਬਜੈਕਟ ਆ।
ਜੀ। ਹੂੰ
ਇੱਥੇ ਛੱਤੀ ਕ੍ਰਿਮੀਨਲ ਡੇਲੀ ਜ਼ਮਾਨਤ ਹਾਸਲ ਕਰਕੇ ਤੁਰੇ ਫਿਰਦੇ ਆ। ਆ ਮੁਕਤਸਰੋਂ ਜਿਹੜਾ ਫੜਿਆ ਸੀਗਾ, ਤੁਹਾਨੂੰ ਯਾਦ ਹੀ ਹੋਣਾ, ਸੀਰੀਅਲ ਰੇਪਿਸਟ, ਇਹ ਵੀ ਤੇ ਜ਼ਮਾਨਤ ਤੇ ਆਇਆ ਨਾ, ਮੁੜ ਕੇ ਕੱਟ ਕੇ ਆਇਆ, ਫਿਰ ਉਹਨੇ ਉਹੀ ਕੀਤਾ।
ਜੀ। ਹੂੰ ਹਾਂ, ਦੁਬਾਰਾ ਫੇਰ ਉਹਨੇ ਉਹੀ। ਜੀ।
ਇੱਥੇ ਇਦਾਂ ਦੇ ਛੱਤੀ ਦਰਿੰਦੇ ਤੁਰੇ ਫਿਰਦੇ ਨੇ ਜਿਹੜੇ ਕੱਟ ਕੇ ਆ ਗਏ ਜਾਂ ਜ਼ਮਾਨਤ ਤੇ ਆ ਗਏ। ਇੱਕ ਮੈਂਬਰ ਪਾਰਲੀਮੈਂਟ ਨੇ ਤੇ ਪੰਜਾਬ ਚ ਆਉਣਾ ਹੀ ਨਹੀਂ।
ਹੂੰ
ਜੇ ਉਹਨੂੰ ਇੰਟਰਮ ਰਿਲੀਫ ਮਿਲੇਗੀ ਤਾਂ ਉਹ ਤਾਂ ਸਦਨ ਤੱਕ ਹੀ ਜਾਊਗਾ ਨਾ, ਕੀ ਡਰ ਹੈ?
ਜੀ। ਉੱਥੇ ਵੀ ਸਿਕਿਉਰਿਟੀ ਨਾਲ ਹੋਊਗੀ ਜੇ ਉਸ ਤਰ੍ਹਾਂ ਵੀ ਤੁਸੀਂ ਕਰਦੇ ਹੋ, ਜੇ ਤੁਹਾਨੂੰ ਲੱਗ ਵੀ ਰਿਹਾ ਤੇ।
ਮੈਨੂੰ ਕਦੇ-ਕਦੇ ਇਹ ਲੱਗਦਾ ਕਿ ਮਾਨ ਸਾਹਿਬ ਨੇ ਧਾਰ ਲਿਆ ਕਿ ਇਹਨਾਂ ਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਣਾ,
ਹੂੰ
ਜਾਂ ਉਹਨਾਂ ਨੇ ਧਾਰ ਲਿਆ ਕਿ ਮਾਨ ਸਾਹਿਬ ਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਣਾ, ਮੈਨੂੰ ਨਹੀਂ ਪਤਾ।
ਜੀ। ਪ੍ਰਭਾਵ ਤੇ ਦੋਨੇ ਪਾਸੇ ਪੈਂਦਾ ਹੈ, ਕਿੱਧਰ ਚੰਗਾ ਪੈਂਦਾ, ਕਿੱਧਰ ਮਾੜਾ ਵਗਦਾ।
ਤੁਸੀਂ ਵੇਖੋ ਤੁਸੀਂ ਵੇਖੋ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇਸ ਤਰ੍ਹਾਂ ਦੀ ਪੰਥਕ ਧਿਰ ਆ, ਉਹ ਵੀ ਗਵਾ ਰਹੇ ਆ, ਠੀਕ ਹੈ ਜੀ।
ਜੀ। ਹੂੰ
ਫਿਰ ਜੇ ਤੁਸੀਂ ਵੇਖੋਗੇ ਤਾਂ ਡੇਰਾ ਬਿਆਸ, ਆਪਾਂ ਨਾਭ ਕਮਲ ਰਾਜਾ ਸਾਹਿਬ, ਉਹ ਡੇਰਾ ਵੱਲਾਂ ਚ ਮੋਦੀ ਹੋਰੀਂ ਆ ਗਏ, ਡੇਰਾ ਸਿਰਸਾ ਉਹਨਾਂ ਦੇ ਨਾਲ ਥੋੜਾ ਹੁਣ ਨੇੜੇ ਹੋ ਰਹੇ, ਪਰ ਭਾਜਪਾ ਤੋਂ ਦੂਰ ਨਹੀਂ ਜਾ ਸਕਦੇ।
ਹੂੰ ਜੀ। ਜੀ।
ਮਤਲਬ ਕਿ ਸਾਰੇ ਪਾਸਿਓਂ ਹੀ ਜੇ ਤੁਸੀਂ ਦੇਖੋਗੇ, ਅੱਜ ਜਿਹੜਾ ਇਹਨਾਂ ਦਾ ਤਨਜ਼ ਸੀਗਾ, ਉਹ ਤਨਜ਼ ਜਿਹੜਾ ਹੈ ਨਾ ਬਈ ਡੇਰਾ ਬਿਆਸ ਦਾ ਜਿਹੜਾ ਵੋਟਰ ਆ,
ਉਹ ਨਾਰਾਜ਼ਤਾ ਨਾਲ
ਉਹਦੇ ਤੇ ਬਹੁਤ ਪ੍ਰਭਾਵ ਪਵੇਗਾ। ਬਾਬਾ ਕੀ ਕਹਿ ਰਿਹਾ ਉਹ ਉਹਨਾਂ ਲਈ ਤਾਂ ਬਹੁਤ ਤਗੜੀ ਗੱਲ ਆ, ਬਸ ਜੋ ਹੋ ਗਿਆ ਸੋ ਗਿਆ।
ਉਹ ਬਾਅਦ ਦੀ ਗੱਲ ਹੈ। ਲੋਕਾਂ ਨੇ ਆਪਣੇ ਆਪ ਲੈ ਲੈਣਾ ਨਾ, ਉਹਨੂੰ ਕਿਵੇਂ ਲੈਣਾ ਕਿਵੇਂ।
ਉਹ ਤੁਹਾਡਾ ਜਿਹੜਾ ਤਨਜ਼ ਹੈ ਉਹ ਲਿਆ ਜਾਏਗਾ, ਉਹ ਇੱਕ ਚੈਲੰਜ ਦੇ ਤੌਰ ਤੇ ਲਿਆ ਜਾਂਦਾ ਹੈ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਪਤਾ ਨਹੀਂ ਧਾਰ ਕੇ ਬੈਠੇ ਨੇ, ਉਹ ਧਾਰ ਕੇ ਬੈਠੇ ਨੇ ਕਿ ਇਹਨਾਂ ਦਾ ਕੱਖ ਨਹੀਂ ਛੱਡਣਾ, ਜਾਂ ਇਹ ਧਾਰ ਕੇ ਬੈਠੇ ਕਿ ਉਹਨਾਂ ਦਾ ਕੱਖ ਨਹੀਂ ਛੱਡਣਾ।
ਜੀ।
ਹਰ ਪਾਸੇ ਆਹੀ ਚੀਜ਼ ਆ ਕਿ ਭਾਈ ਗੱਲ ਇਹ ਆ ਕਿ ਜੇ ਮੈਂਬਰ ਪਾਰਲੀਮੈਂਟ ਸ਼ਿਰਕਤ ਨਹੀਂ ਕਰ ਸਕਦਾ, ਉਹਨੂੰ ਕੋਈ ਇੰਟਰਮ ਰਿਲੀਫ ਨਹੀਂ ਦਿੱਤੀ ਜਾ ਸਕਦੀ, ਫਿਰ ਇਹ ਨਾਟਕ ਬੰਦ ਕਰ ਦੇਣਾ ਚਾਹੀਦਾ ਕਿ ਜੇ ਇੱਕ ਕੈਦੀ ਇੱਕ ਕੈਦੀ ਵੋਟ ਨਹੀਂ ਪਾ ਸਕਦਾ, ਫਿਰ ਉਹ ਖੜ ਵੀ ਨਹੀਂ ਸਕਦਾ।
ਹੂੰ। ਜੀ। ਬਿਲਕੁਲ। ਹੂੰ।
ਸਿਆਪਾ ਨਿਬੇੜੋ। ਪਹਿਲੀ ਗੱਲ ਹੈ ਕੰਟਰਾਡਿਕਸ਼ਨ ਦੇਖੋ, ਇੱਕ ਕੈਦੀ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਸਕਦਾ, ਵੋਟ ਨਹੀਂ ਕਰ ਸਕਦਾ।
ਦੇਖੋ ਦੋਨੇ ਚੀਜ਼ਾਂ ਅੱਜ ਲੋਕ ਉਹਨੂੰ ਵੋਟ ਪਾ ਸਕਦੇ ਆ, ਪਰ ਉਹ ਨਹੀਂ ਕਰ।
ਤੁਹਾਡੇ ਸਾਹਮਣੇ ਆ। ਕੈਦੀ ਕਦੇ ਕੈਦੀ ਕਦੇ ਤੁਸੀਂ ਦੇਖੇ ਕਤਾਰਾਂ 'ਚ ਲੱਗੇ ਆ ਕਿ ਈਵੀਐਮ ਨੱਪਣ ਚੱਲੇ ਆ ਜੀ?
ਹੂੰ, ਜੀ ਜੀ। ਹੂੰ।
ਡਿਉੜੀ ਦੇ ਵਿੱਚ ਈਵੀਐਮ ਰੱਖੀ ਆ, ਕਿੱਥੇ ਚੱਲੇ ਆ? ਮੈਂ ਈਵੀਐਮ ਦਾ ਬਟਨ ਨੱਪਣ ਚੱਲਿਆ।
ਹਾਂ, ਜਾਂ ਸਪੈਸ਼ਲ ਈਵੀਐਮ ਲਾਈ ਹੋਈ ਹੈ ਵੀ ਇੱਧਰ ਇਕੱਲੇ ਕੈਦੀ ਵੋਟ ਪਾਉਣਗੇ।
ਉਹੀ ਤੇ ਗੱਲ ਹੈ ਯਾਰ, ਇਹ ਫਿਰ ਤਮਾਸ਼ਾ ਬੰਦ ਕਰ ਦਿਓ ਕਿ ਤੁਸੀਂ ਬੰਦੇ ਨੂੰ ਜਿਤਾ ਵੀ ਦੇਣਾ ਹੈ, ਬੰਦੇ ਨੂੰ ਲੜਨ ਲਈ ਅਲਾਉ ਵੀ ਕਰ ਦੇਣਾ ਕਿ ਡੈਮੋਕ੍ਰੈਟਿਕ ਵੈਲਿਊਜ਼ ਲਈ ਵੀ ਇਹ ਬਹੁਤ ਵਧੀਆ ਗੱਲ, ਫਿਰ ਉਹ ਉਹਨੂੰ ਬੋਲਣ ਨਹੀਂ ਦੇਣਾ, ਕਿਸੇ ਪ੍ਰਕਾਰ ਦੀ ਉਹਦੀ ਆਪਦੇ ਹਲਕੇ 'ਚ ਕੋਈ ਗਤੀਵਿਧੀ ਨਹੀਂ, ਉਹਦਾ ਫਿਰ ਫਾਇਦਾ ਕੀ ਆ?
ਜੀ। ਜੀ।
ਇਹ ਤੇ ਤੁਸੀਂ ਉਸ ਹਲਕੇ ਦੇ ਨਾਲ ਹੀ ਅਨਿਆਂ ਕਰ ਰਹੇ ਹੋ ਨਾ, ਜਿੱਥੋਂ ਇੱਕ ਜੇਲ੍ਹ ਦੇ ਵਿੱਚ ਬੈਠੇ ਬੰਦੇ ਨੂੰ ਲੜਨ ਦਾ ਮੌਕਾ ਮਿਲਿਆ, ਉਹ ਜਿੱਤ ਗਿਆ, ਵੋਟਰ ਨੇ ਜਿਤਾਤਾ, ਉਹ ਤਾਂ ਤੁਸੀਂ ਉਹ ਵੋਟਰ ਦੇ ਨਾਲ ਹੀ ਅਨਿਆਂ ਕਰ ਰਹੇ ਹੋ ਸਭ, ਕਿ ਉਸ ਹਲਕੇ ਦੀ ਕੋਈ ਉਹ ਡਿਮਾਂਡ ਨਹੀਂ ਕਰ ਸਕਦਾ, ਕੋਈ ਉਹਨੂੰ ਫੁੱਲਫਿਲ ਨਹੀਂ ਕਰ ਸਕਦਾ, ਕੋਈ ਉਹ ਆਪਣੇ ਪੰਜਾਬ ਲਈ ਗੱਲ ਨਹੀਂ ਕਰ ਸਕਦਾ, ਤੇ ਫਿਰ ਉਹ ਉਹਦਾ ਫਾਇਦਾ ਕੀ ਆ?
ਹੂੰ। ਜੀ ਜੀ। ਬਿਲਕੁਲ। ਕੋਈ ਫੰਡ ਵਗੈਰਾ ਨਹੀਂ ਲੱਗ ਰਿਹਾ, ਉਹ ਲੋਕ ਰੱਖ ਰਹੇ ਆ। ਜੀ।
ਇਹ ਤੇ ਕਮਾਲ ਦੀ ਗੱਲ ਹੈ ਮੇਰੇ ਖਿਆਲ ਦੇ ਨਾਲ। ਤਾਂ ਉਹ ਸਗੋਂ ਇੰਜੀਨੀਅਰ ਰਾਸ਼ੀਦ ਠੀਕ ਰਹਿ ਗਿਆ, ਇੱਕ ਕਿ ਦੋ ਵਾਰੀ ਉਹ ਜਾ ਆਇਆ।
ਹਾਂਜੀ ਹਾਂਜੀ, ਉਹ ਆਪਣੀ ਗੱਲ ਤੇ ਰੱਖ ਸਕਿਆ ਘੱਟੋ ਘੱਟ।
ਹਾਂ ਬਿਲਕੁਲ, ਇਹ ਤੇ ਕਮਾਲ ਹੀ ਕੀਤੀ ਖਲੋਤੇ ਨੇ।